ਫਿਰੋਜ਼ਪੁਰ ਅੰਦਰ ਨਸ਼ੇ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਨਸ਼ੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਜੱਲੋਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ 20 ਸਾਲਾ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ। ਤਾਂ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਚੱਲਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਘਰ ਦੀਆਂ ਹਨ ਜਿਸ ਘਰ ਵਿੱਚ ਨਸ਼ੇ ਨੇ ਸੱਥਰ ਜਿਹੜੇ ਆ ਵਿਛਾ ਦਿੱਤੇ ਆ। ਹੱਸਦਾ ਵਸਦਾ ਘਰ ਸੀਗਾ ਤਾਂ ਨਸ਼ੇ ਨੇ ਘਰ ਜਿਹੜਾ ਉਹ ਉਜਾੜ ਕੇ ਰੱਖ ਦਿੱਤਾ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰ ਨੇ ਦੱਸਿਆ ਕਿ ਮ੍ਰਿਤਕ ਹਰਪ੍ਰੀਤ ਪਿਛਲੇ ਲੰਮੇ ਸਮੇਂ ਤੋਂ ਨਸ਼ਾ ਕਰਨ ਦਾ ਆਦੀ ਸੀਗਾ, ਜਿਸ ਨੂੰ ਹਸਪਤਾਲ ਵੀ ਜਿਹੜਾ ਉਹ ਦਾਖਲ ਕਰਵਾਇਆ ਗਿਆ ਸੀਗਾ ਤਾਂ ਕਿ ਉਹ ਨਸ਼ਾ ਜਿਹੜਾ ਉਹ ਛੱਡ ਦਵੇ, ਪਰ ਉਸਨੇ ਨਸ਼ਾ ਜਿਹੜਾ ਨਹੀਂ ਛੱਡਿਆ ਤਾਂ ਅਖੀਰ ਨਸ਼ੇ ਨੇ ਉਸ ਦੀ ਜਾਨ ਜਿਹੜੀ ਆ ਉਹ ਲੈ ਲਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਘਰ ਦੀਆਂ ਹਨ ਜਿਸ ਹੱਸਦੇ ਵਸਦੇ ਘਰ ਵਿੱਚ ਨਸ਼ੇ ਨੇ ਸੱਥਰ ਜਿਹੜੇ ਆ ਉਹ ਵਿਛਾ ਦਿੱਤੇ ਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਤਾਂ ਪਰਿਵਾਰ ਨੇ ਦੱਸਿਆ ਕਿ ਮ੍ਰਿਤਕ ਹਰਪ੍ਰੀਤ ਆਪਣੇ ਪਿੱਛੇ ਆਪਣੀ ਪਤਨੀ ਅਤੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਉਹ ਛੱਡ ਗਿਆ। ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਆ ਤੇ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਨਸ਼ੇ ਤੇ ਰੋਕ ਜਿਹੜੀ ਆ ਉਹ ਲਗਾਈ ਜਾਵੇ। ਤਾਂ ਹੋਰ ਕੀ ਕੁਝ ਕਹਿਣਾ ਹੈ ਪਰਿਵਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਕੀ ਨਾਮ ਹੈ ਜੀ ਤੁਹਾਡਾ?
ਗੁਰਮੀਤ ਸਿੰਘ ਜੀ।
ਇਹ ਤੁਹਾਡਾ ਬੇਟਾ ਸੀ?
ਹਾਂਜੀ।
ਕਿੰਨੀ ਉਮਰ ਸੀ ਇਹਦੀ?
20 ਸਾਲ ਤਾਂ ਹੈਗੀ ਸੀ ਜੀ।
ਮੈਰਿਜ ਹੋਈ ਸੀ ਇਹਦੀ?
ਹਾਂਜੀ।
ਕੀ ਹੋਇਆ ਕੀ ਇਹਨੂੰ?
ਹੋਇਆ ਬਸ ਇਵੇਂ ਹੀ ਹੈ ਜੀ, ਹੁਣ ਪਤਾ ਹੀ ਨਹੀਂ ਕੋਈ ਲੱਗਦਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਨਸ਼ਾ ਕਰਦਾ ਸੀ?
ਨਸ਼ਾ ਹੀ ਕਰਦਾ ਸੀਗਾ ਜੀ।
ਕਿ ਅੱਜ ਵੀ ਨਸ਼ਾ ਇਹ ਮਿਲਦਾ ਹੈਗਾ ਕਿ ਇਹ ਖਤਮ ਹੋਣਾ ਚਾਹੀਦਾ?
ਹਾਂਜੀ ਹਾਂਜੀ, ਇਹ ਖਤਮ ਹੋਣਾ ਚਾਹੀਦਾ। ਬੜੇ ਬੰਦੇ ਮਰੀ ਜਾਂਦੇ ਆ ਜੀ ਇਹ ਖਾ ਖਾ, ਚਿੱਟਾ ਲਾ ਲਾ ਕੇ ਤੇ ਗੋਲੀਆਂ ਖਾ ਖਾ ਕੇ।
ਤੁਹਾਡੇ ਘਰ ਇਹ ਬੇਟਾ ਇਕੱਲਾ ਸੀਗਾ ਕਿ ਕਿੰਨੇ ਕਿੰਨੇ ਜੀ ਸੀਗੇ?
ਨਹੀਂ, ਦੋ ਦੋ ਅਸੀਂ ਵੀ ਦੋ ਭਰਾ ਸੀ, ਇੱਕ ਭੈਣ ਸੀ। ਹਾਂ।
ਇੱਕ ਦੀ ਡੈਥ ਹੋ ਗਈ।
ਹਾਂਜੀ।
ਬੜਾ ਔਖਾ ਹੋ ਜਾਂਦਾ ਪਰਿਵਾਰ ਨੂੰ।
ਹਾਂਜੀ, ਐਵੇਂ ਹੀ ਹੈ ਜੀ, ਹੁਣ ਕੀ ਕਰੀਏ ਦੱਸੋ।
ਕੀ ਨਾਂ ਸੀ ਇਹਦਾ ਪੂਰਾ?
ਹਰਪ੍ਰੀਤ ਜੀ।
ਕਦੋਂ ਸ਼ਾਦੀ ਹੋਈ ਸੀ ਇਸ ਦੀ?
ਕਿੰਨੇ ਸਾਲ? 2 ਸਾਲ ਹੀ ਹੋਏ ਆ ਜੀ।
ਇੱਕ ਛੋਟਾ ਬੱਚਾ ਵੀ
ਹੈਗਾ ਜੀ।
ਤੁਹਾਡਾ ਕੀ ਨਾਮ ਹੈ?
ਗੁਰਮੀਤ ਸਿੰਘ ਜੀ।
ਤੁਹਾਡਾ ਕਿਹੜਾ ਪਿੰਡ ਹੈ?
ਮੈਂ ਤਾਂ ਕਰਤਾਰ ਸਿੰਘ ਹਾਂ, ਪਿੰਡ ਸਾਡਾ ਜੱਲੋਕੇ ਹੈ।
ਮੌਜੂਦਾ ਸਰਪੰਚ?
ਮੌਜੂਦਾ ਸਰਪੰਚ ਰਹੇ ਹਾਂ ਜੀ।
ਇਹ ਕੀ ਹੋਇਆ ਕੀ ਹੈ ਬੇਟੇ ਦੇ ਨਾਲ?
ਇਹ ਤੋਂ ਪਹਿਲਾਂ ਇਹ ਦਾਖਲ ਰੱਖਿਆ ਸੀ ਅਸੀਂ ਬਠਿੰਡੇ, 3 ਮਹੀਨੇ ਚ 3.5 ਹੋ ਗਏ ਨੇ ਜਾਂ 4 ਹੀ ਹੋ ਗਏ ਹੁਣ ਤੇ। ਉੱਥੇ ਰੱਖਿਆ ਸੀ ਦਾਖਲ ਤੇ 4-5 ਲੱਖ ਰੁਪਏ ਉਹਨਾਂ ਕਿਹਾ ਵੀ ਨਸ਼ਾ ਨੇ ਬਹੁਤ ਕੀਤਾ, ਅੰਤੜੀਆਂ ਫਟੀਆਂ ਨੇ, ਅੰਤੜੀ ਫਟ ਗਈ, ਤਿਲੀ ਫਟ ਗਈ, ਪੈਸੇ ਪੂਸੇ ਕਾਫੀ ਲੱਗੇ ਨੇ। ਪ੍ਰਾਈਵੇਟ ਰੱਖਿਆ ਸੀ।
ਤੇ ਠੀਕ ਹੋ ਗਿਆ ਬਿਲਕੁਲ। ਮੈਂ ਕਿਹਾ ਤਗੜਾ ਹੋ ਗਿਆ ਹੁਣ ਤੂੰ। ਪਹਿਲਾਂ ਉਹਨਾਂ ਡਾਕਟਰ ਕਿਹਾ ਬਚ ਨਹੀਂ ਸਕਦਾ, ਵੀ 5% ਬਚਣ ਦੀ ਉਮੀਦ, ਪਰ ਬਚ ਗਿਆ। ਉਹ ਤੋਂ ਬਾਅਦ ਠੀਕ ਹੁਣ ਤੁਰ ਗਿਆ, ਕਦੀ ਹੁਣ ਇੱਥੋਂ ਇਹ ਤੁਰ ਜਾਂਦਾ, ਕਦੀ ਤੁਰ ਜਾਂਦਾ ਸੀ। ਅਸੀਂ ਬਚਾਉਂਦੇ ਨੇ ਬਾਅਦ ਚ ਇਸ ਕੰਮ ਤੋਂ ਫਿਰ ਲੱਗਿਆ। ਮੈਂ ਕਿਹਾ ਤੂੰ ਸੁੱਕਦਾ ਜਾਂਦਾ ਫਿਰ। ਜਦੋਂ ਸੁੱਕਣ ਕਰਦੇ ਕੱਲ ਗੁੱਸੇ ਗੱਸੇ ਹੋਏ ਆ ਇਹਦੇ ਨਾਲ ਵੀ ਕੀ ਗੱਲ ਸੁੱਕਦਾ ਕਿਉਂ ਜਾਂਦਾ ਈ, ਵੀ ਕੋਈ ਕੋਈ ਚੀਜ਼ ਖਾਣਾ ਹੀ ਤੂੰ। ਹੁਣ ਇਹ ਨਹੀਂ ਪਤਾ ਗੋਲੀ ਖਾਂਦਾ ਸੀ, ਸਿੱਕਾ ਖਾਂਦਾ ਸੀ, ਕੀ ਖਾਂਦਾ ਸੀ, ਇਸ ਵਾਰ ਸਾਨੂੰ ਨਹੀਂ ਪਤਾ। ਕੱਲ ਕਹਿੰਦਾ ਮੈਨੂੰ ਥੋੜ੍ਹੇ ਸਾਹ ਔਖਾ ਆਉਂਦਾ ਪਿਆ। ਆਪਣੇ ਇੱਥੇ ਡਾਕਟਰ ਹੈਗਾ, ਚਲੋ ਆਦਾ ਕਰਦਾ ਹੀ। ਅਸੀਂ ਆਖਿਆ ਚੱਲ ਇਲਾਜ ਕਰਾਈਏ। ਛੋਰੀਆਂ ਨੇ ਤੈਨੂੰ ਗੋਲੀ ਵੀ ਨਹੀਂ ਦੇਣੀ। ਮੈਂ ਆਖਿਆ ਨਹੀਂ, ਇਹਨੂੰ ਸੇਵੀਆਂ ਖਵਾਓ, ਇਹਨੂੰ ਬਣਾ ਕੇ ਖਵਾ ਗਿਆ। ਸਾਰਾ ਕੁਛ ਖਾਧਾ ਸੀ, ਸਾਰਾ ਕੁਛ ਖਾਧਾ ਸੀ। ਖਾ ਤੇ ਜੀ ਚੰਗਾ ਬੜਾ ਸੀ। ਡਾਕਟਰਾਂ ਦਾ ਵੈਸੇ ਹੈਗਾ ਤਾਂ ਮੁਸ਼ਕਲ ਹੀ ਹੈ, ਉਹਦਾ ਰਾਤ ਕੱਢ ਕੇ ਸਵੇਰੇ ਤੱਕ ਵੇਖੀ ਜਾਏਗੀ। ਬਾਕੀ ਡਾਕਟਰਾਂ ਦਾ ਠੀਕ ਹੈ। ਤੇ 1 ਵਜੇ ਸਾਹ ਦਿੱਤੇ ਸੀ। ਅਸੀਂ ਸ਼ਹਿਰ ਹੀ ਗਏ ਸੀ।
ਅੱਛਾ, ਪਤਾ ਨਹੀਂ ਲੱਗਾ ਇਹਨੇ ਕੀ ਕੀ ਪਹਿਲੇ
ਆਏ ਨਹੀਂ ਪਤਾ ਲੱਗਾ ਵੀ ਖਾਧਾ ਕੀ ਸੀ, ਕੀ ਨਹੀਂ ਪਤਾ।
ਇਹ ਨਸ਼ਾ ਕਿੰਨਾ ਕੁ ਨੌਜਵਾਨਾਂ ਦੀ ਜ਼ਿੰਦਗੀ ਲੈ ਰਿਹਾ ਹੈ?
ਬਹੁਤ ਹੀ ਨੌਜਵਾਨਾਂ ਨੂੰ ਗੁੱਲ ਕਰ ਰਿਹਾ। ਮਾਵਾਂ ਦੇ ਪੁੱਤ ਨਸ਼ੇ ਦੀ ਘਾਟ ਜਿਹੜਾ ਚੜ ਜਾਂਦਾ ਹੈ, ਪਿੱਛੇ ਹੀ ਨਹੀਂ ਮੁੜਦਾ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ?
ਪਰਿਵਾਰ ਦੇ ਇਹਦੀ ਮੰਮੀ ਹੈ, ਇੱਕ ਦੋ ਇੱਕ ਕੋਈ ਨੂੰ ਕੱਲ ਹੱਡੀਆਂ ਦੀ ਮੈਨੂੰ ਡੈਡੀ ਵੱਖਰਾ ਕਰ ਦੇ, ਤੂੰ ਮੇਰਾ ਪਿਓ ਹੈ। ਮੈਂ ਕਿਹਦੇ ਨਾਲ ਆਂਦੀ ਮੈਂ ਹੁਣ ਮੈਂ ਵੇਖ ਲਿਆ ਕਿ ਇਹਨੂੰ ਅੱਖੀ। ਮੈਂ ਕੋਈ ਪੁੱਤਰ ਤੂੰ ਰਹਿ, ਕੋਈ ਗੱਲ ਨਹੀਂ ਆਪਾਂ ਇੱਧਰ ਲਾ।
ਬੱਚਾ ਵੀ ਛੋਟਾ?
ਛੋਟਾ ਜਿਹਾ ਬੱਚਾ ਹੈ ਜੀ।
ਬੜਾ ਔਖਾ ਹੋ
ਇਹ ਆ ਮੇਰਾ ਸਾਂਢੂ ਦਾ ਮੁੰਡਾ ਹੈ, ਇੱਥੇ ਆਪਣੇ ਕੋਲ ਰਹਿ ਰਿਹਾ ਸੀ।
ਅੱਛਾ, ਤੁਹਾਡੇ ਕੋਲ?
ਇੱਥੇ ਆਪਣੇ ਕੋਲ ਹੀ ਸੀ। ਇਹ ਹੁਣ ਹੀ ਆਏ ਨੇ ਉੱਧਰੋਂ ਸਾਰੇ।
ਤੁਹਾਡਾ ਬੇਟਾ ਸੀਗਾ?
ਬੇਟੇ ਵਰਗਾ ਹੀ ਸੀ ਜੀ, ਕੋਈ ਫਰਕ ਨਹੀਂ ਸਾਡਾ, ਕੋਈ ਉਹ ਨਹੀਂ ਵੀ ਗੱਲ, ਬੇਟਾ ਨਹੀਂ, ਬੇਟੇ ਵਰਗਾ ਹੀ ਸੀ।